ਪ੍ਰਭਾਤੀ। ਬੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੈ। ਜੋ ਸਭ ਮੈਂ ਏਕ ਖੁਦਾਏ ਕਹਿਤ ਹੋ, ਤਉ ਕਿਉ ਮੁਰਗੀ ਮਾਰੈ।
ਵੇਦ ਨੂੰ ਤਾਂ ਝੂਠਾ ਕਹਿ ਰਹੇ ਨੇ ਮੁਸਲਮਾਨ, ਕਤੇਬ ਨੂੰ ਝੂਠਾ ਕਹਿ ਰਹੇ ਨੇ ਹਿੰਦੂ। ਉਹ ਉਹਨਾਂ ਦੇ ਗ੍ਰੰਥ ਨੂੰ ਝੂਠ ਕਹਿ ਰਹੇ ਨੇ, ਉਹਨਾਂ ਦੇ ਨੂੰ ਝੂਠ ਕਹਿ ਰਹੇ ਨੇ। ਤੇ ਵਿਚਾਰ ਵਾਲਾ ਸਟੈਂਡ ਹੈ Gurmat ਦਾ, ਉਹ ਕਹਿੰਦੇ ਦੋਏ ਝੂਠੇ ਨਹੀਂ ਹਨ, ਨਾ ਵੇਦ ਝੂਠਾ ਨਾ ਕਤੇਬ, ਤੇ ਝੂਠਾ ਉਹ ਹੈ ਜਿਹੜਾ ਵਿਚਾਰਦਾ ਨਹੀਂ ਹੈ ਗੱਲ ਨੂੰ। ਦੋਹਾਂ ਦੇ ਵਿੱਚ ਸੱਚ ਹੈ, ਅੱਧਾ ਸੱਚ ਹੈ, ਦੋਹਾਂ 'ਚ ਪੂਰਾ ਸੱਚ ਨਹੀਂ ਹੈ। ਅੱਧਾ ਅਧੂਰਾ ਸੱਚ ਹੈ, ਪੂਰਾ ਸੱਚ ਨਹੀਂ ਹੈ। ਝੂਠ ਵੀ ਹੈ, ਸੱਚ ਵੀ ਹੈ। ਤੇ ਫਿਰ ਝੂਠ ਜੇ ਆਪਾਂ ਕਹਾਂਗੇ ਉਹ ਤਾਂ ਬਿਲਕੁਲ ਸੱਚ ਹੈ ਹੀ ਨਹੀਂ, ਇਹਦਾ ਮਤਲਬ ਤਾਂ ਇਹ ਹੋ ਜਾਊਗਾ। ਜਦੋਂ ਨਿਰਾਕਾਰ ਦੀ ਗੱਲ ਕਰਦੇ ਨੇ, ਖੁਦਾ ਇੱਕ ਹੈ, ਪਰਮੇਸ਼ਰ ਇੱਕ ਹੈ, ਰੱਬ ਇੱਕ ਹੈ, ਅੱਲਾ ਇੱਕ ਹੈ, ਤਾਂ ਸੱਚ ਹੈ। ਉਹ ਅੱਖਾਂ ਨੂੰ ਨਹੀਂ ਦੀਂਦਾ, ਜੰਮਦਾ ਮਰਦਾ ਨਹੀਂ, ਉਹ ਓਮਨੀ ਪ੍ਰੈਜ਼ੈਂਟ ਹੈ, ਸਰਵ ਸ਼ਕਤੀਮਾਨ ਹੈ, ਸਭ ਸੱਚ ਹੈ। ਟੋਟਲ ਝੂਠ ਨਹੀਂ ਹੈ, ਨਾ ਵੇਦਾਂ ਵਿੱਚ ਨਾ ਕਿਤਾਬਾਂ 'ਚ। ਅੱਧਾ ਅਧੂਰਾ ਸੱਚ ਹੈ। ਜੋ ਸੱਚ ਹੈ ਉਹਨੂੰ ਗਾਹਾਂ ਸਾਬਤ ਨਹੀਂ ਕਰ ਸਕਦੇ। ਉਹ ਸੱਚ ਨੂੰ ਸਾਬਤ ਕਰਨ ਵੇਲੇ ਝੂਠ ਬੋਲ ਦਿੰਦੇ ਨੇ। ਸੱਚ ਦਾ ਪ੍ਰੂਫ ਹੈ ਨਹੀਂ ਉਹਨਾਂ ਕੋਲ। ਧਰਮ ਬਣਾ ਲਿਆ, ਧਰਮ ਪ੍ਰੂਫ ਕਰਦਾ, ਥਿਊਰੀ ਹੈ ਜੋ ਉਹਨੂੰ ਪ੍ਰੂਫ ਕਰਦਾ ਵੀ ਉਹ ਕੀ ਹੈ, ਜਿਹੜਾ ਜੰਮਦਾ ਨਹੀਂ ਮਰਦਾ ਨਹੀਂ ਉਹ ਕੀ ਹੈ, what is that, ਉਹਦਾ ਦਰਸ਼ਨ ਕਰਾਉਂਦਾ। ਦਰਸ਼ਨ ਨਹੀਂ ਕਰਾ ਸਕੇ ਉਦੋਂ ਝੂਠ ਬੋਲਤਾ। ਹਾਂਜੀ,
ਠੀਕ ਹੈ, ਕਿਉਂਕਿ ਇਸ ਤਰ੍ਹਾਂ ਦਾ ਵੀ ਹੈਗਾ ਗੁਜਰੀ ਕੀ ਵਾਰ ਵਿੱਚ ਪੌੜੀ ਚ ਹੈ, ਤੁਧ ਧਿਆਇਨ ਵੇਦ ਕਤੇਬਾਂ ਸੁਣ ਖੜੇ, ਗਣਤੀ ਗਣੀ ਨਾ ਜਾਏ ਤੇਰੇ ਦਰ ਪੜੇ। ਵੀ ਕੁਛ ਤਾਂ ਸੱਚਾਈ ਉਹਦੇ ਚ ਹੈਗੀ ਹੈ, ਪਰ ਉਹ ਜਦੋਂ ਆਪਸ ਇੱਕ ਦੂਏ ਨਾਲ ਗੱਲ ਕਰਦੇ ਆ, ਉਹ ਕਹਿੰਦੇ ਵੇਦ ਝੂਠਾ, ਉਹ ਕਹਿੰਦੇ ਕਿਤਾਬ ਝੂਠੀ ਹੈ ਜੀ।
ਹਾਂ, ਉਹਦਾ ਟੋਟਲ ਗ੍ਰੰਥ ਝੂਠਾ ਸਾਬਤ ਕਰ ਦਿੰਦੇ ਨੇ ਨਾ।
ਠੀਕ ਹੈ ਜੀ। ਜੋ ਸਭ ਮੈਂ ਏਕ ਖੁਦਾਈ ਕਹਿਤ ਹੋ, ਤਉ ਕਿਉ ਮੁਰਗੀ ਮਾਰੈ।
ਚਲੋ ਮੁਸਲਮਾਨਾਂ ਨੂੰ ਕਹਿੰਦੇ ਨੇ ਤੁਸੀਂ ਮੰਨਦੇ ਹੋ ਸਾਰਿਆਂ 'ਚ ਇੱਕ ਖੁਦਾ ਹੈ, ਫਿਰ ਤੁਸੀਂ ਮੁਰਗੀ ਨੂੰ ਕਿਉਂ ਮਾਰਦੇ ਹੋ ਵੀ ਜੇ ਖੁਦਾ ਹੈ ਉਹ 'ਚ? ਖੁਦਾ ਨੂੰ ਮਾਰੀਦਾ ਹੁੰਦਾ। ਮੁਰਗੀ ਦਾ ਤੁਸੀਂ ਹਲਾਲ ਕਰਦੇ ਹੋ, ਬੱਕਰੇ ਨੂੰ ਹਲਾਲ ਕਰਦੇ ਹੋ, ਜਾਨਵਰਾਂ ਨੂੰ ਹਲਾਲ ਕਰਦੇ ਹੋ, ਤੇ ਫਿਰ ਉਹ ਕਹਿੰਦੇ ਹੋ ਸਭ ਦੇ ਵਿੱਚ ਖੁਦਾ ਹੈ। ਫਿਰ ਖੁਦਾ ਮਾਰਨ ਵਾਲੀ ਚੀਜ਼ ਹੈ ਜਾਂ ਖੁਦਾ ਮਰ ਸਕਦਾ ਹੈ? ਖੁਦਾ ਕੀ ਮਾਰਿਆ ਜਾ ਸਕਦਾ ਹੈ? ਇਹ ਸਵਾਲ ਖੜਾ ਕੀਤਾ। ਜੇ ਮਾਰਿਆ ਜਾ ਸਕਦਾ ਤਾਂ ਖੁਦਾ ਨਹੀਂ ਹੈ। ਜੇ ਖੁਦਾ ਨੂੰ ਵੀ ਹਲਾਲ ਕਰਨ ਦੀ ਲੋੜ ਹੈ, ਫਿਰ ਖੁਦਾ ਹਰਾਮ ਹੈ, ਤੁਸੀਂ ਹਲਾਲ ਕਰਦੇ ਹੋ ਉਹਨੂੰ? ਇਹ ਸਵਾਲ ਖੜਾ ਕੀਤਾ। ਹਰਾਮ ਹਲਾਲ ਦੀ ਗੱਲ ਕੀਤੀ ਨਹੀਂ, ਅੰਡਰਸਟੂਡ ਹੈ ਵੈਸੇ ਇਹ ਗੱਲ। ਮੁਰਗੀ ਮਾਰਿਆ ਕਹਿੰਦਾ, ਮੁਰਗੀ ਨੂੰ ਹਲਾਲ ਨਹੀਂ ਕਿਹਾ ਜਾਣ ਕੇ ਉਹਨਾਂ ਨੇ। ਮਾਰਦੇ ਨਹੀਂ, ਉਹ ਹਲਾਲ ਕਰਦੇ ਨੇ। ਮਰਿਆ ਨਹੀਂ ਕਹਿੰਦੇ ਹਲਾਲ ਕੀਤੇ ਨੂੰ, ਬਿਲਕੁਲ ਨਹੀਂ ਕਹਿੰਦੇ ਮੁਸਲਮਾਨ। ਇਹਨੇ ਮਾਰਿਆ ਕਹਿ ਕਹਿ ਕੇ ਹਿੰਦੀ ਬੋਲ ਕੇ ਹਲਾਲ ਔਰ ਹਰਾਮ ਦੀ ਗੱਲ ਨਾ ਖੜੀ ਹੋ ਜਾਵੇ, ਉਹ ਤੋਂ ਬਚਣ ਦੀ ਕੋਸ਼ਿਸ਼ ਕੀਤੀ ਹੈ। ਉਹ ਬੜੀ ਖਤਰਨਾਕ ਗੱਲ ਸੀ ਜੇ ਹਲਾਲ ਕਹਿ ਦਿੰਦਾ। ਉਹ ਕਹਿੰਦੇ ਵੀ ਇਹਦਾ ਮਤਲਬ ਹਰਾਮ, ਹਿੰਦੂਆਂ ਨੇ ਗੱਲ ਚੱਕ ਲੈਣੀ ਸੀ ਵੀ ਕਬੀਰ ਐਂ ਕਹਿੰਦਾ ਵੀ ਖੁਦਾ ਤਾਂ ਫਿਰ ਤੁਹਾਡਾ ਹਰਾਮ ਹੈ, ਹਲਾਲ ਤੁਸੀਂ ਕਰਦੇ ਉਹਨੂੰ। ਉਹ ਤੋਂ ਬਚਣ ਵਾਸਤੇ ਭੇੜ ਪਾਉਣ ਤੇ ਉਹਨੇ ਮਾਰੇ ਲਫ਼ਜ਼ ਵਰਤ ਲਿਆ।
ਜੇ ਆਪਾਂ ਕਹੋ ਵੀ ਸਮਝਾਉਣ ਨੂੰ ਸੌਖਾ ਕਰਨ ਵਾਸਤੇ ਆ, ਭਗਤ ਤਾਂ ਡਰਦੇ ਨਹੀਂ ਹੁੰਦੇ।
ਉਹਨਾਂ ਨੇ ਤਾਂ ਸਮਝਾਤੀ ਗੱਲ, ਗੱਲ ਤਾਂ ਸਮਝ ਗਏ ਸਾਰੇ। ਨਹੀਂ, ਉਹਨਾਂ ਨੇ ਮਿਸਯੂਜ਼ ਕਰਨਾ ਸੀ ਕਿਸੇ। ਦੇਖੋ, ਉਹ ਭਾਸ਼ਾ ਨਹੀਂ ਵਰਤੀ ਜਾਂਦੀ ਜਿਹਦਾ ਮਿਸਯੂਜ਼ ਕਰ ਜਾਵੇ ਦੂਆ ਵਿਰੋਧੀ। ਉਹਨਾਂ ਨੇ ਮਿਸਯੂਜ਼ ਕਰ ਲੈਣਾ ਸੀ, ਹਮੇਸ਼ਾ ਮਿਸਯੂਜ਼ ਕਰਦੇ ਰਹੇ ਨੇ ਇਹ। ਕਿਸੇ ਨਾ ਕਿਸੇ ਤਰੀਕੇ ਨਾਲ ਮਿਸਯੂਜ਼ ਕਰਕੇ ਗੁਰੂ ਘਰ ਦੇ ਗਲ ਪਾਉਂਦੇ ਰਹੇ ਨੇ ਮੁਸਲਮਾਨਾਂ ਨੂੰ। ਇਹ ਉਹਨਾਂ ਦਾ ਰਾਜ ਸੀ।
ਤੇ ਮੁਰਗੀ ਕਿਉਂ ਲਿਖਿਆ ਹੈ? ਕੋਈ ਹੋਰ ਜਾਨਵਰ ਦਾ ਜ਼ਿਕਰ ਕਾਹਤੋਂ ਨਹੀਂ ਹੋਇਆ? ਤਾਂ ਮੁਰਗਾ ਕਹਿੰਦੇ, ਆਮ ਤਾਂ ਲੋਕ ਮੁਰਗਾ ਹੀ ਮਾਰਦੇ ਆ।
ਇਹ ਮੁਰਗੀ ਮੁਰਗਾ ਦੋਏ ਮਾਰਦੇ ਨੇ, ਮੁਸਲਮਾਨ ਦੋ ਹੀ ਮਾਰਦੇ ਨੇ। ਸਭ ਨਾਲ ਇੱਕ ਖੁਦਾਏ ਕਹਿੰਦੇ ਨੇ ਨਾ, ਉਹ ਦੇਹ ਦੀ ਗੱਲ ਹੈ। ਹਾਂਜੀ,
ਮੁੱਲਾ ਕਹੋ ਨਿਆਉ ਖੁਦਾਈ, ਤੇਰੇ ਮਨ ਕਾ ਭਰਮ ਨਾ ਜਾਈ ਰਹਾਉ।
ਮੁੱਲਾ ਨੂੰ ਕਿਹਾ ਵੀ ਤੂੰ ਕਹਿਣਾ ਵੀ ਮੈਂ ਖੁਦਾ ਦਾ ਨਹੀਂ ਕਹਿਣਾ, ਜੋ ਖੁਦਾ ਦਾ ਇਨਸਾਫ ਹੈ ਉਹ ਗੱਲ ਮੈਂ ਕਹਿਣਾ। ਇਹ ਗੱਲ ਗਲਤ ਹੈ, ਇਹ ਤੈਨੂੰ ਭਰਮ ਹੈ। ਖੁਦਾ ਦਾ ਹੁਕਮ ਹੈ, ਖੁਦਾ ਦਾ ਭਾਣਾ ਤਾਂ ਬੁੱਝਿਆ ਨਹੀਂ ਹੈ। ਜਿੰਨਾ ਚਿਰ ਬੁੱਝਿਆ ਨਹੀਂ ਜਾਂਦਾ ਹੁਕਮ, ਓਨਾ ਚਿਰ ਬਿਆਨ ਨਹੀਂ ਕੀਤਾ ਜਾ ਸਕਦਾ। ਖੁਦਾਈ ਨਿਉ ਨਹੀਂ ਕਿਹਾ ਜਾ ਸਕਦਾ ਜਿੰਨਾ ਚਿਰ ਤੈਂ ਬੁੱਝਿਆ ਹੀ ਨਹੀਂ, ਸਮਝਿਆ ਹੀ ਨਹੀਂ। ਹਰ ਦਰਗਾਹ ਦੀਆਂ ਬਾਤਾਂ ਨਹੀਂ ਕਹੀਆਂ ਜਾ ਸਕਦੀਆਂ ਜਿੰਨਾ ਚਿਰ ਉਹਦੇ ਨਾਲ ਸੰਪਰਕ ਨਹੀਂ ਹੋਇਆ ਬਾਣੀ ਨਾਲ। ਜਿੰਨਾ ਚਿਰ ਦਰਗਾਹ ਨਾਲ ਸੰਪਰਕ ਹੀ ਨਹੀਂ, ਉੱਥੇ ਦਾ ਨਿਉ ਕਿਵੇਂ ਕਹਿ ਦੇਗਾ? ਹਾਂਜੀ,
ਪਕਰ ਜੀਉ ਆਨਿਆ ਦੇਹ ਬਿਨਾਸੀ, ਮਾਟੀ ਕੋ ਬਿਸਮਿਲ ਕੀਆ।
ਆ ਗੱਲ ਕਹਿਤੀ ਨਾ। ਹੁਣ ਜੀਓ ਕਹਿਤਾ, ਹੁਣ ਸਾਰੇ ਆ ਗਏ ਮੁਰਗੀ ਦੀ ਜਗ੍ਹਾ। ਇੱਥੇ ਸਾਰੇ ਹੀ ਲੈ ਆਉਂਦੇ ਹੋ ਮੁਰਗੀ ਦੀ ਜਗ੍ਹਾ। ਪਕੜ ਜੀਓ ਆਨਿਆ, ਤੁਸੀਂ ਇੱਕ ਜੀਵ ਫੜ ਲੈਂਦਾ, ਕੋਈ ਵੀ ਫੜ ਲੈਂਦਾ, ਚਾਹੇ ਸਾਰੇ ਜੀ ਆ ਗਏ, ਹੁਣ ਕੋਈ ਵੀ ਹੈ। ਦੇਹ ਬਿਨਾਸੀ, ਨਾਸ਼ ਤਾਂ ਦੇਹੀ ਦਾ ਹੀ ਕੀਤਾ ਤੁਸੀਂ, ਬਾਹਰਲੀ ਮਿੱਟੀ ਦਾ। ਮਾਟੀ ਕੋ ਬਿਸਮਿਲ ਕੀਆ, ਮਿੱਟੀ ਬਿਸਮਲ ਹੋਈ ਨਾ, ਮਿੱਟੀ ਉਹ ਤੁਹਾਡੀ ਹਲਾਲ ਹੋਈ, ਮਿੱਟੀ ਤੇ ਕਲਮਾ ਪੜਿਆ ਗਿਆ, ਮਾਟੀ ਕੋ ਬਿਸਮਿਲ ਕੀਆ। ਹਾਂਜੀ,
ਜੋਤ ਸਰੂਪ ਅਨਾਹਤ ਲਾਗੀ, ਕਹੋ ਹਲਾਲ ਕਿਆ ਕੀਆ।
ਕਹੋ ਹਲਾਲ ਕਿਆ ਕੀ ਹੈ, ਦੱਸੋ ਹਲਾਲ ਕੀ ਹੋਇਆ ਬਈ ਇਹਦੇ ਚ? ਜੋਤ ਸਰੂਪ ਜਿਹੜੀ ਜੋਤ ਸੀ ਉਹ ਤਾਂ ਅਨਾਹਤ ਲੱਗ ਗਈ, ਉਹਦਾ ਹੁਕਮ ਦੇ ਵਿੱਚ ਚਲੀ ਗਈ। ਹੁਕਮੇ ਆਏ ਹੁਕਮੇ ਜਾਏ ਹੁਕਮੇ ਰਹੇ ਸਮਾਈ, ਉਹਦਾ ਅਨਾਹਤ ਸ਼ਬਦ ਦੇ ਵਿੱਚ ਚਲੀ ਗਈ। ਤੇ ਦੱਸੋ ਹਲਾਲ ਕੀ ਹੋਇਆ? ਵੀ ਕੀ ਹਰਾਮ ਸੀ, ਕੀ ਹਲਾਲ ਸੀ? ਇੱਥੇ ਹਲਾਲ ਲਫ਼ਜ਼ ਵਰਤ ਲਿਆ ਉਹਨਾਂ ਨੇ, ਦੱਸੋ ਕੀ ਹਲਾਲ ਕੀਤਾ?
ਅੱਛਾ, ਵੀ ਜਿਹੜੀ ਜੋਤ ਹੈ ਉਹਦਾ ਤਾਂ ਅਨਾਹਤ ਹੈ ਰੂਪ ਹੈ ਜੀ, ਉਹ ਤਾਂ ਉਹਦੀ ਹੱਤਿਆ ਨਹੀਂ ਹੋ ਸਕਦੀ।
ਹਲਾਲ ਉਹਨੂੰ ਕਰਨਾ ਸੀ, ਹਰਾਮ ਔਰ ਹਲਾਲ ਪਣਾ ਉਹਦੇ ਵਿੱਚ ਸੀ ਜਾਂ ਮਿੱਟੀ ਸੀ? ਵੀ ਮਿੱਟੀ ਹਲਾਲ ਕੀਤੀ ਫਿਰ ਤੁਸੀਂ।
ਠੀਕ ਹੈ, ਵੀ ਜੜ ਹਲਾਲ ਕਰਤਾ, ਚੇਤਨ ਤਾਂ ਫੇਰ ਬਚ ਗਿਆ।
ਹਾਂ, ਹਰਾਮ ਔਰ ਹਲਾਲ ਚੇਤਨ ਨਾਲ ਅਟੈਚ ਹੈ ਕਿ ਜੜ ਨਾਲ ਅਟੈਚ ਹੈ?
ਠੀਕ ਹੈ। ਵਰਮੀ ਮਾਰੀ ਸਾਂਪ ਨਾ ਮਰੀ, ਨਾਮ ਨਾ ਸੁਣੀ ਡੋਰਾ। ਇਹ ਵੀ ਉਹੀ ਗੱਲ ਹੈ ਨਾ ਜੀ?
ਹਾਂ ਹਾਂਜੀ ਹਾਂਜੀ
ਠੀਕ ਹੈ, ਸਮਝਾਉਣਾ ਤਾਂ ਇਹੀ ਚਾਹੁੰਦੇ ਵੀ ਜੜ ਨੂੰ ਤੁਸੀਂ ਮਾਰਤਾ, ਬਾਹਰਲੇ ਸਰੀਰ ਨੂੰ, ਉਹਦੀ ਹੱਤਿਆ ਹੋ ਗਈ ਹੈ, ਪਰ
ਹਾਂਜੀ।
ਕਿਆ ਉਜ਼ੂ ਪਾਕ ਕੀਆ ਮੂੰਹ ਧੋਇਆ, ਕਿਆ ਮਸੀਤ ਸਿਰ ਲਾਇਆ, ਜੋ ਦਿਲ ਮੈਂ ਕਪਟ ਨਿਵਾਜ ਗੁਜ਼ਾਰੋ, ਕਿਆ ਹਜ ਕਾਬੈ ਜਾਇਆ।
ਜਿਹੜਾ ਉਜੂ ਕਰਦੇ ਨੇ, ਇਹ ਹੱਥਾਂ ਨੂੰ ਧੋਂਦੇ ਨੇ ਕੂਹਣੀਆਂ ਤੱਕ, ਗੋਡਿਆਂ ਤੱਕ ਧੋਂਦੇ ਨੇ ਲੱਤਾਂ, ਕੁਰਲੀ ਕਰਦੇ ਨੇ, ਕੰਨ ਧੋ ਲੈਂਦੇ ਨੇ, ਮੂੰਹ ਧੋ ਲੈਂਦੇ ਨੇ, ਇਹਨੂੰ ਅਜੂ ਕਹਿੰਦੇ ਨੇ। ਆਪਾਂ ਪੰਜ ਇਸ਼ਨਾਨਾ ਕਹਿੰਦੇ ਆ ਸਿੱਖਾਂ ਦੇ ਵਿੱਚ। ਇਹ ਕਹਿੰਦੇ ਅਜੂ ਕਰਕੇ ਕੀ ਪਾਕ ਹੋ ਜਾਂਦਾ? ਕਹਿੰਦੇ ਨੇ ਪਾਕ ਹੋ ਕੇ ਨਮਾਜ਼ ਪੜ੍ਹੀਏ, ਫਿਰ ਉਹਦੇ ਮਸੀਤ 'ਚ ਵੜਨਾ ਚਾਹੀਦਾ। ਉਹਨਾਂ ਦੀ ਇਹ ਮਨਾਵਟ ਹੈ। ਜੇ ਅਜੂ ਕਰਕੇ ਪਾਕ ਹੋ ਗਿਆ ਫਿਰ ਨਮਾਜ਼ ਪੜ੍ਹਨ ਦੀ ਕੀ ਲੋੜ ਰਹੇਗੀ? ਮਸੀਤ ਦੇ ਵਿੱਚ ਜਾ ਕੇ ਨਮਾਜ਼ ਪੜ੍ਹੀਏ, ਸਿਰ ਨੂੰ ਨੀਵਾਂ ਕਰਦੇ ਨਾ ਸਿਰਨਾਈ, ਇਹਦੇ ਨਾਲ ਅਜੂ ਕਰਕੇ ਇਹਦੇ ਨਾਲ ਮਸਲਾ ਹੱਲ ਹੋ ਜਾਊਗਾ ਕੀ? ਇਹਦੇ ਨਾਲ ਕਿਰਪਾ ਹੋ ਜਾਊਗੀ? ਨਮਾਜ਼ ਕਹਿੰਦੇ ਨੇ ਨਮਾਜ਼ ਜਿਹਦੇ ਨਾਲ ਕਿਰਪਾ ਮੰਗਦੇ ਨੇ, ਰਹਿਮਤ ਮੰਗਦੇ ਨੇ ਖੁਦਾ, ਕੀ ਇਹ ਰਹਿਮਤ ਹੋ ਜੂ ਤੁਹਾਡੇ ਤੇ? ਇਸ ਗੱਲ ਨਾਲ, ਇੰਨੀ ਗੱਲ ਨਾਲ ਕਿਰਪਾ ਹੋ ਸਕਦੀ ਹੈ ਜੇ ਦਿਲ ਦੇ ਵਿੱਚ ਕਪਟ ਹੈ? ਨਮਾਜ਼ ਗੁਜ਼ਾਰੋ, ਦਿਲ 'ਚ ਕਪਟ ਰੱਖ ਕੇ ਨਮਾਜ਼ ਗੁਜ਼ਾਰਾਂਗੇ ਜੇ, ਕੀ ਉਹ ਜਾਣਦਾ ਨਹੀਂ? ਉਹ ਤਾਂ ਘਟ ਘਟ ਕੇ ਅੰਦਰ ਕੀ ਜਾਣਤ ਹੈ। ਹਾਂਜੀ, ਇਹਨਾਂ ਦਾ ਕੀ ਕਾਬੇ ਜਾਣ ਦੇ ਵਿੱਚ ਕੀ ਹੱਜ ਤੁਹਾਡਾ ਮਨਜ਼ੂਰ ਹੋ ਗਿਆ ਹੈ?
ਕਿਆ ਹਜ ਕਾਬੈ ਜਾਏ।
ਕਾਬੇ ਜਾਣਾ ਮੰਨਦੇ ਹੋ ਵੀ ਮਨਜ਼ੂਰ?
ਹੱਜ ਤੇ ਜਾਣਾ ਮਤਲਬ ਕਾਬੇ ਜਾ ਕੇ ਨਮਾਜ਼ ਪੜ੍ਹਨਾ ਹੁੰਦਾ ਹੈ ਜੀ।
ਹਾਂਜੀ ਹਾਂ।
ਵੀ ਪਹਿਲਾਂ ਤਾਂ ਕਿਹਾ ਵੀ ਜੇ ਹੱਥ ਧੋਣ ਨਾਲੇ ਪਾਕ ਹੋ ਗਏ ਫਿਰ ਤਾਂ ਨਮਾਜ਼ ਦੀ ਵੀ ਲੋੜ ਨਹੀਂ ਹੈ।
ਹਾਂ, ਫਿਰ ਕੀ ਲੋੜ?
ਫਿਰ ਜੇ ਨਮਾਜ਼ ਨੂੰ ਵੀ ਮੰਨਦੇ ਹੋ ਵੀ ਕਿਆ ਫਿਰ ਤੁਹਾਡੀ ਜੇ ਦਿਲ ਵਿੱਚ ਕਪਟ ਹੈ।
ਆਪੇ ਨਮਾਜ਼ ਗੁਜ਼ਾਰੇ ਪ੍ਰਾਪਤੀ ਹੈ ਫਿਰ।
ਠੀਕ ਹੈ ਜੀ। ਤੂੰ ਨਾ ਪਾਕ ਪਾਕ ਨਹੀਂ ਸੂਝਿਆ, ਤਿਸ ਕਾ ਮਰਮ ਨਾ ਜਾਣਿਆ।
ਜਿਹਦੇ ਅੰਦਰ ਕਪਟ ਹੈ ਨਾ ਪਾਕ ਹੈ। ਤੂੰ ਕਪਟ ਹੈ ਅੰਦਰ ਤਾਂ ਨਾ ਪਾਕ ਹੈ। ਪਾਕ ਆਪਣੇ ਆਪ ਨੂੰ ਸਮਝਦਾ, ਇਹਦਾ ਮਤਲਬ ਹੈ ਪਾਕ ਕੌਣ ਹੈ ਉਹਦੀ ਤੈਨੂੰ ਸਮਝ ਨਹੀਂ ਹੈ। ਜੋ ਪਾਕ ਦੀ ਸੋਝੀ ਜੇ ਹੁੰਦੀ ਤੂੰ ਆਪਣੇ ਆਪ ਨੂੰ ਪਾਕ ਨਾ ਮੰਨਦਾ, ਕਿਉਂਕਿ ਉਸ ਪਾਕ ਔਰ ਆਪਣੇ ਤੈਨੂੰ ਫਰਕ ਲੱਗਦਾ। ਤੂੰ ਤਾਂ ਆਪਣੇ ਆਪ ਨੂੰ ਪਾਕ ਮੰਨ ਬੈਠਿਆ, ਤਾਂ ਅਸਲ ਪਾਕ ਦੀ ਤੈਨੂੰ ਬਿਲਕੁਲ ਸੋਝੀ ਹੈ ਨਹੀਂ। ਪਾਕ ਨਹੀਂ ਸੂਝਿਆ, ਪਾਕ ਦੀ ਸੋਝੀ ਨਹੀਂ ਹੈ। ਜਦੋਂ ਪਾਕ ਦੀ ਸੋਝੀ ਹੋ ਜੂ ਆਪਣੇ ਆਪ ਨੂੰ ਪਾਕ ਨਹੀਂ ਮੰਨੇਗਾ, ਔਰ ਫਿਰ ਪਾਕ ਹੋ ਵੀ ਜਾਏਗਾ। ਫਿਰ ਜਿਹੋ ਜਿਹਾ ਉਹ ਪਾਕ ਹੈ ਉਹੋ ਜਿਹਾ ਹੋਏਗਾ, ਹੋਣ ਦੀ ਕੋਸ਼ਿਸ਼ ਕਰੇਗਾ ਤੇ ਕੋਸ਼ਿਸ਼ ਕਰੇਗਾ ਹੋ ਵੀ ਜਾਏਗਾ ਇੱਕ ਦਿਨ। ਹਾਂਜੀ,
ਤੂੰ ਨਾ ਪਾਕ ਪਾਕ ਨਹੀਂ ਸੂਝਿਆ, ਤਿਸ ਕਾ ਮਰਮ ਨਾ ਜਾਣਿਆ।
ਉਹਦਾ ਤਾਂ ਭੇਦ ਨਹੀਂ ਜਾਣਿਆ। ਜਿੰਨਾ ਚਿਰ ਭੇਦ ਨਹੀਂ ਜਾਣਿਆ ਪਾਕ ਕੀ ਹੁੰਦਾ, ਤਾਂ ਕਰਕੇ ਆਪਣੇ ਆਪ ਨੂੰ ਤੂੰ ਪਾਕ ਮੰਨ ਬੈਠਿਆ। ਅਸਲ ਪਾਕ ਦੀ ਤੈਨੂੰ ਸਮਝ ਨਹੀਂ ਹੈ, ਉਹਦਾ ਖੋਜ ਨਹੀਂ ਕੀਤੀ ਤੈਂ।
ਕਹਿ Kabir ਭਿਸ਼ਤ ਤੇ ਚੂਕਾ, ਦੋਜਕ ਸਿਉ ਮਨ ਮਾਨਿਆ।
ਕਬੀਰ ਕਹਿੰਦਾ ਭਿਸ਼ਤ ਤੋਂ ਤਾਂ ਤੂੰ ਚੁੱਕ ਗਿਆ, ਉਹ ਪਾਕ ਹੋ ਜਾਂਦਾ ਫਿਰ ਭਿਸ਼ਤ ਵਿੱਚ ਸੀ ਤੂੰ, ਹੁਣੇ ਭਿਸ਼ਤ ਵਿੱਚ ਸੀ, ਪਰ ਤੇਰਾ ਤਾਂ ਕਪਟ ਹੈ ਤੇਰੇ ਅੰਦਰ, ਕਪਟੀ ਤਾਂ ਦੋਜ਼ਖ 'ਚ ਰਹਿੰਦੇ ਨੇ, ਕਪਟ ਤਾਂ ਅੰਦਰ ਰੱਖਿਆ ਹੋਇਆ ਜਾਣ ਕੇ, ਕਪਟ ਨਾਲ ਤੇਰਾ ਪ੍ਰੇਮ ਹੈ, ਇਸ ਕਰਕੇ ਤੇਰਾ ਦੋਜ਼ਖ ਨਾਲ ਮਨ ਮੰਨਿਆ ਹੋਇਆ। ਜਿੰਨਾ ਚਿਰ ਅੰਦਰ ਕਪਟ ਹੈ ਤਾਂ ਦੋਜ਼ਖ ਨਾਲ ਮਨ ਮੰਨਿਆ ਹੋਇਆ, ਦੋਜ਼ਖ 'ਚ ਰਹਿਣਾ ਹੀ ਉਹ ਪਸੰਦ ਕਰਦਾ। ਸੰਸਾਰ ਦੋਜ਼ਖ ਹੈ ਸਾਰੀ, ਉਹ ਇਸ ਨਹੀਂ ਹੈ ਸੰਸਾਰ। ਜਿਹਦਾ ਸੰਸਾਰ 'ਚ ਜਾਣ ਨੂੰ ਜੀ ਨਹੀਂ ਕਰਦਾ ਮਰਨ ਨੂੰ, ਉਹਦਾ ਦੋਜ਼ਖ ਨਾਲ ਮਨ ਮੰਨਿਆ ਹੋਇਆ।
ਠੀਕ ਹੈ ਜੀ, ਇੱਥੇ ਸ਼ਬਦ ਦੀ ਸਮਾਪਤੀ ਹੈ ਜੀ।
ਜੀ।